ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, Department of Transport, Government of Punjab, Punjab State Road Safety Council ਇਹਨਾਂ ਵੱਲੋਂ ਜਾਰੀ ਹੋਇਆ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਵੱਖ-ਵੱਖ ਪੋਸਟਾਂ ਜੋ ਇਹਨਾਂ ਵੱਲੋਂ ਜਾਰੀ ਹੋਈਆਂ: Joint Director Engineering, Joint Director Traffic, Joint Director Medical and Emergency Care, Joint Director Administration, Road Safety Expert। ਤਾਂ ਇਹ ਪੰਜ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ। ਕ੍ਰਮਵਾਰ ਯੋਗਤਾ ਇਹਨਾਂ ਵੱਲੋਂ ਦਿੱਤੀ ਹੋਈ ਹੈ ਨਾਲ ਹੀ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਤੁਸੀਂ ਡਾਊਨਲੋਡ ਕਰਕੇ ਪੂਰਾ ਰੀਡ ਜ਼ਰੂਰ ਕਰਿਓ ਜੀ, ਯੋਗਤਾਵਾਂ ਜ਼ਰੂਰ ਚੈੱਕ ਕਰਿਓ। ਇੱਕ ਇੱਕ ਪੋਸਟ ਇਹਨਾਂ ਵੱਲੋਂ ਜਾਰੀ ਹੋਈ ਹੈ ਅਤੇ ਸੈਲਰੀ ਇਹਨਾਂ ਦੇ ਲਈ ਵੱਖ-ਵੱਖ ਹੈ ਜੀ। ਪਹਿਲੇ ਚਾਰ ਪੋਸਟਾਂ ਦੇ ਲਈ ਜੋ ਸੈਲਰੀ ਇਹਨਾਂ ਵੱਲੋਂ 80,000 ਰੁਪਏ ਪਰ ਮੰਥ ਲਿਖੀ ਗਈ ਹੈ ਜੀ, ਤੇ ਜੋ ਲਾਸਟ ਪੋਸਟ ਹੈ ਰੋਡ ਸੇਫਟੀ ਐਕਸਪਰਟ, ਇਹਦੇ ਲਈ ਸੈਲਰੀ ਇਹਨਾਂ ਵੱਲੋਂ 75,000 ਰੁਪਏ ਪਰ ਮੰਥ ਲਿਖੀ ਗਈ ਹੈ। ਤਾਂ ਵੱਖ-ਵੱਖ ਯੋਗਤਾਵਾਂ ਦੀਆਂ ਪੋਸਟਾਂ ਦੇ ਲਈ ਜਿਹੜੇ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਆ ਤਾਂ ਅਪਲਾਈ ਕਰ ਸਕਦੇ ਹੋ। ਪੰਜਾਬ ਦੇ Department of Transport, Government of Punjab ਇਹਨਾਂ ਵੱਲੋਂ ਜਾਰੀ ਹੋਇਆ ਇਹ ਨੋਟੀਫਿਕੇਸ਼ਨ ਤੇ Punjab State Road Safety Council ਦੇ ਅਧੀਨ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਇਹ ਜੋ ਪੋਸਟਾਂ ਨੇ ਜੀ, ਇਹਨਾਂ ਵੱਲੋਂ ਬਕਾਇਦਾ ਲਿਖਿਆ ਹੋਇਆ 3 ਸਾਲ ਦਾ ਕੰਟਰੈਕਟ ਹੈ, ਇਹਦੇ ਅਧੀਨ ਇਹ ਪੋਸਟਾਂ ਰਹਿਣ ਵਾਲੀਆਂ। 31 ਮਾਰਚ 2028 ਤੱਕ ਇਹ ਕੰਟਰੈਕਟ ਹੋਏਗਾ। ਤਾਂ ਸਮੇਂ ਅਨੁਸਾਰ ਇਹਨਾਂ ਵੱਲੋਂ ਜੋ ਕੰਟਰੈਕਟ ਅੱਗੇ ਵਧਾ ਵੀ ਦਿੱਤਾ ਜਾਂਦਾ। ਤਾਂ ਫਿਲਹਾਲ ਇਹ 3 ਸਾਲ ਦੇ ਕੰਟਰੈਕਟ ਦੇ ਆਧਾਰ ਤੇ ਪੋਸਟਾਂ ਜਾਰੀ ਕੀਤੀਆਂ ਗਈਆਂ ਇਹਨਾਂ ਵੱਲੋਂ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਆਪਣੀ ਯੋਗਤਾ ਜ਼ਰੂਰ ਚੈੱਕ ਕਰ ਲੈਣ ਤੇ ਇਹਨਾਂ ਨੂੰ ਤੁਸੀਂ ਆਪਣਾ ਬਾਇਓਡਾਟਾ, ਆਪਣੇ ਦਸਤਾਵੇਜ਼ ਸੰਬੰਧਿਤ ਸਾਰੇ ਇਹਨਾਂ ਨੂੰ ਮੇਲ ਕਰਨੇ ਆ ਜੀ leadagencypunjab2020@gmail.com। ਇਸ ਮੇਲ ਤੇ ਤੁਸੀਂ ਆਪਣੇ ਸਾਰੇ ਦਸਤਾਵੇਜ਼, ਯੋਗਤਾਵਾਂ ਦੇ, ਐਕਸਪੀਰੀਅੰਸ ਦੇ, ਜੋ ਵੀ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਹੋਏਗੀ, ਤੁਸੀਂ ਇਹਨਾਂ ਤੱਕ ਪਹੁੰਚਦੀ ਕਰਨੀ ਹੈ ਅਤੇ ਡਾਇਰੈਕਟ ਇਹਨਾਂ ਦੇ ਆਫਿਸ ਦੇ ਵਿਖੇ ਵੀ ਤੁਸੀਂ ਜਾ ਕੇ ਸਬਮਿਟ ਕਰਵਾ ਸਕਦੇ ਹੋ ਅਰਜ਼ੀਆਂ। Lead Agency on Road Safety, Punjab State Road Safety Council, Department of Transport, Government of Punjab, SCO number 294546, first floor, Sector 22C, Chandigarh। ਸਵੇਰੇ 9 ਵਜੇ ਤੋਂ 4 ਵਜੇ ਤੱਕ ਤੁਸੀਂ ਇਹਨਾਂ ਤੱਕ ਇਹ ਅਰਜ਼ੀਆਂ ਪਹੁੰਚਦੀਆਂ ਕਰ ਸਕਦੇ ਹੋ ਕਿਸੇ ਵੀ ਕੰਮ ਵਾਲੇ ਦਿਨ, ਤੇ 31/1/2025 ਅੰਤਿਮ ਮਿਤੀ ਰਹੂਗੀ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ, ਸ਼ਾਮ 4 ਵਜੇ ਤੱਕ। ਤਾਂ ਬਹੁਤ ਵਧੀਆ ਮੌਕਾ ਜੀ, ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਲਈ ਦਿੱਤੀ ਜਾਣ ਵਾਲੀ ਹੈ। ਤਾਂ ਯੋਗ ਉਮੀਦਵਾਰ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਸਿਲੈਕਸ਼ਨ ਆਪਣੀ ਪੱਕੀ ਕਰ ਸਕਦੇ ਹੋ। ਨੌਕਰੀਆਂ ਦੀ ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ।